ਮਿਹਨਤ ਮਜ਼ਦੂਰੀ ਕਰਨ ਲਈ ਦੋ ਗਰੀਬ ਔਰਤਾਂ ਨਿਕਲੀਆਂ ਸੀ ਘਰੋਂ, ਰਾਹ 'ਚ ਵਾਪਰ ਗਿਆ ਭਾਣਾ। ਦੋਵਾਂ ਔਰਤਾਂ ਲਈ ਟਿੱਪਰ ਬਣਿਆ ਕਾਲ। ਭਿਆਨਕ ਹਾਦਸੇ 'ਚ ਦੋਵਾਂ ਔਰਤਾਂ ਨੇ ਗਵਾਈ ਜਾਨ। ਟਿੱਪਰ ਚਾਲਕ ਹੋਇਆ ਫਰਾਰ। ਸੜਕ ਤੇ ਪਈਆਂ ਲਾਸ਼ਾਂ ਨੂੰ ਵੇਖ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ।
ਐਸਐਸਪੀ ਮੁਰਦਾਬਾਦ, ਡੀਐਸਪੀ ਮੁਰਦਾਬਾਦ, punjab police ਮੁਰਦਾਬਾਦ।
ਯਾਰ ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ 2 ਘੰਟੇ ਹੋ ਗਏ, 1.75 ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਬਟਾਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਘਰੋਂ ਮਿਹਨਤ ਮਜ਼ਦੂਰੀ ਦੇ ਲਈ ਗਈਆਂ ਦੋ ਔਰਤਾਂ ਦੇ ਲਈ ਟਿੱਪਰ ਜਿਹੜਾ ਹੈ ਕਾਲ ਬਣਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਟਿੱਪਰ ਅਤੇ ਮੋਟਰਸਾਈਕਲ ਦੀ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਦੋ ਔਰਤਾਂ ਦੀ ਜਾਨ ਚਲੀ ਗਈ ਅਤੇ ਮੋਟਰਸਾਈਕਲ ਸਵਾਰ ਜਿਹੜਾ ਹੈ ਗੰਭੀਰ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਕਿ ਦੋਵੇਂ ਔਰਤਾਂ ਮਿਹਨਤ ਮਜ਼ਦੂਰੀ ਕਰਨ ਦੇ ਲਈ ਨਾਲ ਦੇ ਪਿੰਡ ਜਾ ਰਹੀਆਂ ਸੀ ਅਤੇ ਰਸਤੇ ਦੇ ਵਿੱਚ ਟਿੱਪਰ ਦੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਅਤੇ ਥਾਂ ਤੇ ਹੀ ਇਹਨਾਂ ਦੋਵਾਂ ਔਰਤਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਲੋਕ ਜਿਹੜੇ ਨੇ ਇਕੱਠੇ ਹੋ ਜਾਂਦੇ ਨੇ, ਉਹਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸੜਕ ਤੇ ਪਈਆਂ ਲਾਸ਼ਾਂ ਨੂੰ ਦੇਖ ਕੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਦੇ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਗੰਭੀਰ ਇਲਜ਼ਾਮ ਇਹਨਾਂ ਲੋਕਾਂ ਦੇ ਵੱਲੋਂ ਲਗਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ, ਸਰਪੰਚ ਅਤੇ ਲੋਕਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਪੂਰੇ ਮਾਮਲੇ ਸੰਬੰਧੀ ਸਰਪੰਚ ਅਤੇ ਜ਼ਖਮੀ ਪਤੀ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਚੱਕਰ ਕਾਹਦਾ ਯਾਰ, ਬੰਦਾ ਇੱਕ ਐਕਸੀਡੈਂਟ ਕਰਕੇ ਭੱਜ ਗਿਆ ਟਰੱਕ ਡਰਾਈਵਰ। ਚਲੋ ਉਹ ਗੱਲ ਜਿਹੜੀ ਆ ਉਹ ਕੁਦਰਤੀ ਹੋ ਗਈ ਆ, ਪਰ ਪੁਲਿਸ ਨੂੰ ਇਹਦੀ ਕਾਰਵਾਈ ਕਰਨੀ ਜਾਂ ਇਹਨੂੰ ਕਵਰ ਕਰਨਾ ਤਾਂ ਪੁਲਿਸ ਦਾ ਕੰਮ ਆ ਨਾ।
ਸਰ, ਪੁਲਿਸ ਆਈ ਨਹੀਂ?
ਅਜੇ 2 ਘੰਟੇ ਹੋ ਗਏ, 1.75 ਘੰਟੇ ਹੋ ਗਏ, ਅਜੇ ਤੱਕ ਐਸਐਚਓ ਨਹੀਂ ਆਇਆ। ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਉਹਦੀ ਡਿਊਟੀ ਲੱਗੀ, ਇਹ ਡਿਊਟੀ ਕਿਹਦੀ ਆ ਜੀ? ਇਹ
ਹੋਈ ਤੁਹਾਡੀ ਗੱਲ
ਐਦੋਂ ਵੱਡੇ
ਐਸਐਚਓ ਨਾਲ ਗੱਲ ਹੋਈ ਹੈ, ਮੈਂ ਆ ਰਿਹਾ, ਆ ਰਿਹਾ, ਆ ਰਿਹਾ। ਮੈਂ 2 ਘੰਟੇ ਹੋ ਗਏ, 8:45 ਵਜੇ ਦਾ ਇਹ ਕੰਮ ਹੋਇਆ 10:30 ਹੋ ਗਏ ਆ, 1.75 ਘੰਟੇ ਹੋ ਗਏ ਆ।
ਕੀ ਬਣਿਆ ਲਾਸ਼ਾਂ ਦਾ?
ਇਹ ਕਿਸ ਤਰ੍ਹਾਂ ਦੀ ਗੱਲ ਆ? ਇਹ ਪੁਲਿਸ ਦੀ ਕਿਸ ਤਰ੍ਹਾਂ ਦੀ ਢਿੱਲੀ
ਬੋਟੀਆਂ ਬੋਟੀਆਂ ਹੋ ਗਈਆਂ ਲਾਸ਼ ਦੀਆਂ।
ਆਹੋ।
ਕਿਹੜੇ ਕਿਹੜੇ ਪਿੰਡ ਦੇ ਆ ਜਿਨ੍ਹਾਂ ਦਾ?
ਇਹ ਕੋਟਲਾ ਬੱਜਾ ਸਿੰਘ ਦੇ ਆ।
ਕਿੰਨੇ ਜਣਿਆਂ ਦੀ ਡੈਥ ਹੋ ਗਈ?
ਦੋ।
ਇੱਕ ਨੂੰ ਸੱਟਾਂ ਲੱਗੀ। ਕੀ ਮੰਗ ਕੀ ਕਰਦੇ?
ਜੇ 15 ਮਿੰਟ ਵੇਖੋ, ਜੇ 15 ਮਿੰਟ ਦੇ ਵਿੱਚ ਵਿੱਚ ਐਸਐਚਓ ਨੇ ਆਣ ਕੇ ਕਾਰਵਾਈ ਨਾ ਆਰੰਭੀ ਤੇ ਅਸੀਂ ਪੁਲਿਸ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ ਧਰਨੇ ਕਰ ਲਾਵਾਂਗੇ ਔਰ ਨਾਅਰੇਬਾਜ਼ੀ ਜੰਮ ਕੇ ਨਾਅਰੇਬਾਜ਼ੀ ਕਰਾਂਗੇ। ਅਸੀਂ ਚੇਤਾਵਨੀ ਦਿੰਦੇ police ਨੂੰ ਵੀ ਹੁਣ ਵੀ ਆ ਜੇ।
ਗੱਡੀਆਂ ਨੂੰ ਵੀ ਅੱਗ ਲਾਈ ਜਾਊਗੀ,
ਆ ਮੈਂ ਮੁੰਡਿਆਂ ਨੂੰ ਥੰਮ ਕੇ ਰੱਖਿਆ ਅਜੇ ਮੈਨੂੰ ਮੇਰੇ ਛੱਡਣ ਦੀ ਦੇਰ ਆ, ਵੇਖੋ ਵੀ ਬਣਦਾ ਕੀ ਇੱਥੇ।
ਗੱਡੀਆਂ ਨੂੰ ਅੱਗ ਲਾਈ ਜਾਊਗੀ ਜਿੱਦਾਂ ਬਹੁਤੀ ਨਾ ਕਾਰਵਾਈ ਗੱਡੀ ਹੋਈ ਤੇ।
ਮੈਂ ਤੇ ਇੱਧਰੋਂ ਹੀ ਆਉਣ ਡਿਆ ਹਾਂ, ਘਰੋਂ ਆਉਣ ਡਿਆ ਘਰੋਂ।
ਘਰੋਂ ਆਖੋ ਦਸਵੇਂ ਘਰੋਂ ਜਾਣਦੇ ਆ।
ਅੱਛਾ।
ਕੋਟਲਾ ਬੱਜਾ ਸਿੰਘ ਆ, ਇੱਥੇ ਰੰਗੜੀ ਜਾਣ ਡਿਆ ਹਾਂ।
ਤੇ ਕਿੱਥੇ ਜੀ? ਕੀ ਕਾਰਨ ਕੀ ਬਣ ਗਿਆ ਜਿਹੜਾ ਇਦਾਂ?
ਜਾਂ ਤੇ ਮਗਰੋਂ ਆਇਆ ਕੋਈ ਟਿੱਪਰ ਆਇਆ, ਟਿੱਪਰ ਮਾਰੀ ਆਈ ਸਾਈਡ ਨੇ ਆਪਣੀ ਬਦਲ ਕੇ
ਮਗਰੋਂ ਆਇਆ ਡਿੱਪਰ ਵਾਲੇ ਨੇ ਡਿੱਪਰ ਮਾਰੀ ਤੇ ਜਿਹੜਾ ਮਿੱਟੀ ਜਾਂ ਬਜਰੀ ਸੀ ਮੇਰੇ ਹਿਸਾਬ ਨਾਲ, ਦੋ ਚੀਜ਼ਾਂ ਇਹਨਾਂ ਚੋਂ ਇੱਕ ਚੀਜ਼ ਆ, ਪਤਾ ਨਹੀਂ ਮਿੱਟੀ ਕਿ ਪਤਾ ਨਹੀਂ ਬਜਰੀ।
ਪਤਾ ਲੱਗਾ ਮੈਨੂੰ।
ਹਾਏ,
ਕੀ ਨਾਂ ਕੀ ਮਰਨ ਵਾਲਿਆਂ ਦਾ ਕੀ ਨਾਂ ਜੇ?
ਜਿਹਦਾ
ਮਾਰ ਕਰ ਜਨਾ
ਜਿਨ੍ਹਾਂ ਦੀ ਡੈਥ ਹੋਈ ਕੀ ਨਾਮ ਉਹਨਾਂ ਦਾ?
ਲਖਵਿੰਦਰ ਕੌਰ, ਉਹਨਾਂ ਕੇ ਕਰਮੋ ਸਦਾ ਨਾਂ ਕੀ ਉਹਦਾ?
ਲਖਵਿੰਦਰ ਕੌਰ, ਦੂਜੀ ਦਾ ਨਾਂ ਕੀ? ਕਰਮਜੀਤ ਕੌਰ।
ਕਰਮਜੀਤ ਕੌਰ।
ਕਰਮਜੀਤ।
ਹਾਏ ਹਾਏ, ਹਾਂਜੀ, ਮੇਰੇ ਸੱਟ ਹੈਗੀ ਹਿੱਕ ਚ ਆਹ ਲੱਗੀ ਸੱਟ ਤੇ ਮੇਰੇ ਆਹ ਮੋਢੇ ਤੇ ਵੀ ਆ, ਹਾਏ ਦਰਦ ਕਰਨ ਡਿਆ।
ਨਹੀਂ ਫਿਰ ਉੱਥੇ ਹੋਣੇ ਆ।
ਭਜਾ ਕੇ ਲੈ ਗਿਆ ਗੱਡੀ ਉਹ ਫਿਰ ਮੌਕੇ ਤੇ?
ਨਹੀਂ, ਇਹ ਸੱਟ ਲੱਗੀ ਹੈ ਕਿ ਉਦਾਂ ਠੀਕ ਆ?
ਉਦਾਂ ਮਤਲਬ ਹੁਣ ਕੀ ਗੁੱਜੀ ਲੱਗੀ, ਜਿੱਦਾਂ ਵੀ ਲੱਗੀ, ਹੁਣ ਗੁੱਜੀ ਲੱਗੀ, ਪੀੜ ਹੋਣ ਡਈ, ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਜਾਂ ਤੇ
ਗੱਡੀ ਦਾ ਕਿਵੇਂ ਜੇ ਗੱਡੀ?
ਗੱਡੀ ਵਾਲਾ ਗੱਡੀ ਲੈ ਗਿਆ ਭਜਾ ਕੇ?
ਗੁੱਜੀ ਲੱਗੀ ਹੈ। ਹਾਏ,
ਗੱਡੀ ਵਾਲਾ ਭਜਾ ਕੇ ਲੈ ਗਿਆ ਜੀ?
ਗੱਡੀ ਵਾਲਾ ਲੈ ਗਿਆ ਫਿਰ ਇੱਥੋਂ ਭਜਾ ਕੇ। ਗੱਡੀ ਖਲੋਤੀ ਰਹੀ 5 ਮਿੰਟ, ਮੈਂ ਦਵਾਈਆਂ ਦਿੱਤੀਆਂ, ਕੋਈ ਆਜੂ ਬੰਦਾ ਉਹਨੂੰ ਫੜੂਗਾ, ਗਾੜੀਆਂ ਆਊਗਾ, ਮਗਰੋਂ ਆਇਆ ਹੀ ਕੁੱਖ ਨੀ ਗਾ।
ਉਹ ਮਿੱਟੀ ਪੈਣ ਡਈ ਉੱਥੇ ਉਦਾਂ
ਹਾਏ, ਬੰਦਾ ਵੀ ਨਹੀਂ ਆਇਆ ਕੋਈ ਮਗਰੋਂ ਦੇ। ਮੈਂ ਤਾਂ ਦਵਾਈਆਂ ਦਿੱਤੀਆਂ ਬੜੀਆਂ ਫਾਲੂ ਫਾਲੂ, ਗੱਡੀ ਵਾਲਾ ਮੇਰੇ ਕੋਲ ਭੱਜਿਆ ਹੀ ਨਹੀਂ ਗਿਆ ਤੇ ਮੈਂ ਡਿੱਗ ਪਿਆ।
police police ਵਾਲੇ ਆ ਗਏ ਟਾਈਮ ਨਾਲ police? ਹਾਂ।
ਹਾਂ, police ਕਿੰਨੇ ਚਿਰ ਬਾਅਦ ਆਏ ਹੁਣ ਆਈ police ਬਾਅਦ ਚ, ਕਿੰਨੇ ਚਿਰ ਬਾਅਦ ਆਈ police?
police ਮੌਕੇ ਤੇ ਪਹੁੰਚ ਗਈ? ਕੀ ਮੰਗ ਕੀ ਕਰਦੇ ਜੀ?
ਹਾਂਜੀ,
ਕੀ ਮੰਗ ਕਰਦੇ ਜੀ?
ਜੋ ਇਨਸਾਫ ਦਿੱਤਾ ਜਾਵੇ ਜੋ ਹੁੰਦਾ।
ਉਹਨੂੰ। ਹਾਏ।